ਲੋਕਰਾਜ ਦੇ ਇਤਿਹਾਸ ਦਾ ਕਾਲਾ ਦਿਨ ਕਹਿ ਸਕਦੇ ਆ ਐਮਰਜੈਂਸੀ ਕਰੋ ਧਰਵਾਦ ਤੁਹਾਡਾ ਅੱਜ ਭਾਰਤ ਦੇ ਲੋਕਰਾਜ ਦੇ ਇਤਿਹਾਸ ਦਾ ਕਾਲਾ ਦਿਨ ਕਹਿ ਸਕਦੇ ਆ ਐਮਰਜੈਂਸੀ ਤੋਂ ਬਾਅਦ ਮੇਰਾ ਖਿਆਲ ਦੂਜੀ ਵਾਰ ਜੇ ਕਿਸੇ ਦੇ ਮਾਨਵੀ ਹੱਕਾਂ ਨੂੰ ਗੁਦਰਿਆ ਗਿਆ ਜਾਂ ਕਹਿ ਸਕਦੇ ਆ ਕਿ ਲੋਕਰਾਜ ਦਾ ਨੰਗੇ ਚਿੱਤੇ ਰੂਪ ਦੇ ਵਿੱਚ ਕਤਲ ਹੋਇਆ ਤਾਂ ਅੱਜ ਅਮਰਪਾਲ ਸਿੰਘ ਹੋਰਾਂ ਨੂੰ ਜਦੋਂ ਸੌਚਕ ਸਮਾਗਮ ਦੇ ਵਿੱਚ ਲੈ ਕੇ ਆਏ ਤੇ ਕਿਸੇ ਵੀ ਸਪੋਰਟਰ ਨੂੰ VOTER ਨੂੰ ਮਿਲਣ ਤੱਕ ਮੱਲ ਸਾਸੀਗਲ ਬਰਾਊਨ ਤੱਕ ਦਾ ਵੀ ਮੌਕਾ ਨਾ ਦਿੱਤਾ ਸੋ ਇਹ ਸਰਾਸਰ ਗੈਰ ਲੋਕਰਾਜੀ ਤੇ ਗੈਰ ਮਨੁੱਖੀ ਕਾਰਵਾਈ ਆ ਚਾਰ ਦਿਨਾਂ ਦੀ ਪਰੋਲ ਤੇ ਆਏ ਬੰਦੇ ਨੂੰ ਮੱਲ 2 ਘੰਟੇ ਦੇ ਵਿੱਚ ਹੀ ਵਾਪਸ ਲੈ ਜਾਣਾ ਇਹ ਹੋਰ ਵੀ ਤੱਕਾ ਉਹ ਮੈਂ ਕਹਿ ਸਕਦਾ ਕਿ ਇਹਦੇ ਲਈ ਪੰਜਾਬ ਦੀ ਸਰਕਾਰ ਖਾਸ ਤੌਰ ਤੇ ਜ਼ਿੰਮੇਵਾਰ ਆ ਪੰਜਾਬ ਦੀ ਸਰਕਾਰ ਇੱਕ ਪਾਸੇ ਤਾਂ ਆਪਣੇ ਲੋਕ ਰਾਜੀ ਹੱਕ ਵੋਕੋ ਕੇ ਮੰਗ ਰਹੀ ਆ ਜਦੋਂ ਵੀ ਕਿਤੇ ਕੇਂਦਰ ਵੱਲੋਂ ਕੋਈ ਧੱਕਾ ਹੁੰਦਾ ਤਾਂ ਇਨਸਾਫ ਦੀ ਗੱਲ ਕਰ ਰਹੀ ਆ ਤੇ ਗੈਰ ਲੋਕ ਰਾਜੀ ਕਾਰਵਾਈਆਂ ਤੇ ਆਪ ਉਤਰ ਕੇ ਇੱਕ 18 ਲੱਖ ਲੋਕਾਂ ਦਾ ਚੁਣਿਆ ਹੋਇਆ ਨਮਾਇੰਦਾ ਮਤਲਬ ਜੇ ਆਪਣੇ ਵਰਕਰਾਂ ਨੂੰ ਆਪਣੇ ਵੋਟਰਾਂ ਨੂੰ ਸਸੇ ਕਾਲਪਨੀ ਬੁਲਾ ਸਕਦਾ ਇਹ ਤੋਂ ਵੱਡੀ ਗੈਰ ਲੋਕ ਰਾਜੀ ਗੈਰ ਨੁਕੀ ਕਾਰਵਾਈ ਕੀ ਹੋ ਸਕਦੀ ਆ ਔਰ ਅਸੀਂ ਇਹ ਮੰਨ ਕਰਦੇ ਹਾਂ ਕਿ ਉਹਨਾਂ ਨੂੰ ਪੈਸੇ ਤਾਂ ਐਨਐਸਏ ਰਿਵੋਕ ਹੋਣਾ ਚਾਹੀਦਾ ਕਿਉਂਕਿ ਜਿਹੜੇ ਸੋ ਕਾਲਡ ਦੋਸ਼ ਲਾ ਕੇ ਐਨਐਸਏ ਵਿੱਚ ਉਹਨਾਂ ਨੂੰ ਅੰਦਰ ਕੀਤਾ ਤਾਂ ਉਸੇ ਭਾਰਤ ਦੇ ਸੰਵਿਧਾਨ ਦੀ ਸੋਚੋ ਕੇ ਉਸੇ ਭਾਰਤ ਦੇ ਸੰਵਿਧਾਨਕ ਸਿਸਟਮ ਵਿੱਚ ਰਹਿ ਕੇ ਉਹਨਾਂ ਨੇ ਚੋਣ ਲੜਨ ਦਾ ਲੜੀਆ ਤੇ ਉਹਦੀ ਕਦਰ ਕਰਨੀ ਚਾਹੀਦੀ ਸੀ ਮੈਂ ਸਮਝਦਾ ਇਸ ਤਰ੍ਹਾਂ ਦਾ ਵਿਵਹਾਰ ਜਿਹੜਾ ਹੈ ਉਹ ਬਗਾਨੇਪਨ ਦੀ ਭਾਵਨਾ ਪੈਦਾ ਕਰਦਾ ਔਰ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਦੀ ਇਸ ਗੈਰ ਕਾਨੂੰਨੀ ਰਾਜਗਾਰਭ ਕਾਰਵਾਈ ਗੈਰ ਮਨੁੱਖੀ ਕਾਰਵਾਈ ਦਾ ਗ੍ਰਹਿ ਮੰਤਰਾਲੇ ਨੂੰ ਤੁਰਤ ਨੋਟਸ ਲੈਣਾ ਪੰਡਦਾ ਸੀ ਮਤਲਬ ਪਰ ਕੇਂਦਰ ਨੇ ਵੀ ਅੱਖਾਂ ਵਿੱਚ ਰੱਖੀਆਂ ਪੰਜਾਬ ਸਰਕਾਰ ਨੂੰ ਖੁੱਲੀ ਖੇਡ ਖੇਡਣ ਦਾ ਮੌਕਾ ਦੇ ਕੇ ਜੋ ਮੈਂ ਸਮਝਦਾ ਅੱਜ ਕੇਵਲ ਅਮਰਪਾਲ ਸਿੰਘ ਉਹਨਾਂ ਦੇ ਮਨੁੱਖੀ ਹੱਕਾਂ ਦਾ ਘਾਣ ਹੀ ਨਹੀਂ ਹੋਇਆ ਕੇਵਲ ਉਹਨਾਂ ਦੇ ਮਾਨਵੀ ਹੱਕੇ ਨਹੀਂ ਕੁਚਲੇ ਗਏ ਬਲਕਿ ਉਹਨਾਂ ਲੱਖਾਂ ਲੋਕਾਂ ਦੇ ਵੀ ਮਾਨ ਵਿਹਾ ਕੁ ਚਲੇ ਗਏ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਅੱਜ ਲੋਕਾਂ ਦੇ ਫਤਵੇ ਦੇ ਅੱਗੇ ਸਰਕਾਰ ਦੀ ਸੂਬਾ ਸਰਕਾਰ ਦੀ ਜਿਹੜੀ ਇਹ ਕਾਰਵਾਈ ਆ ਉਹ ਇੱਕ ਚੁਣੌਤੀ ਆ ਇੱਕ ਚੈਲੰਜ ਆ ਇੱਕ ਵੰਗਾਰ ਆ ਔਰ ਮੈਂ ਸਮਝਦਾ ਤੇ ਇਸ ਸਿਸਟਮ ਦੇ ਵਿੱਚ ਲੋਕਾਂ ਦੇ ਫਤਵੇ ਨੂੰ ਵੀ ਕੋਈ ਸਰਕਾਰ ਪਰਵਾਹ ਨਹੀਂ ਕਰਦੀ ਇਹ ਤੋਂ ਵੱਡਾ ਗੈਰ ਲੋਕ ਰਾਜੀ ਕਾਰਵਾਈ ਕੋਈ ਹੋ ਨਹੀਂ ਸਕਦੀ ਇਸੇ ਕਰਕੇ ਮੈਂ ਕਿਹਾ ਵੀ ਅੱਜ ਹਿੰਦੁਸਤਾਨ ਦੇ ਲੋਕ ਰਾਜੀ ਇਤਿਹਾਸ ਦੇ ਵਿੱਚ ਅਮਰਜੈਂਸੀ ਤੋਂ ਬਾਅਦ ਦੂਜੀ ਵਾਰ ਨੰਗੇ ਚਿੱਤੇ ਰੂਪ ਦੇ ਵਿੱਚ ਲੋਕ ਰਾਜ ਦਾ ਕਤਲ ਹੋਇਆ ਔਰ ਮਨੁੱਖੀ ਹੱਕਾਂ ਦਾ ਘਾਣ ਹੋਇਆ ਤੇ ਗੰਭੀਰਤਾ ਦਿਖਾਵੇ ਲੋਕਾਂ ਦੇ ਫਤਵੇ ਦਾ ਸਤਕਾਰ ਕਰੇ ਲੋਕਾਂ ਦੇ ਫਤਵੇ ਦਾ ਸਤਕਾਰ ਕਰਕੇ ਉਹਨਾਂ ਅਮਰਪਾਲ ਸਿੰਘ ਖੋਨਾ ਅਤੇ ਉਹਨਾਂ ਦੇ ਸਾਥੀਆਂ ਦਾ ਐਨਐਸਏ ਰੋਗ ਕਰੇ ਬਾਕੀ ਭਾਰਤ ਦੀ ਪਾਰਲੀਮੈਂਟ ਵਿੱਚ ਉਹ ਰਿਪਰੈਜ਼ੈਂਟ ਕਰ ਸਕਣ ਭਾਰਤ ਦੀ ਪਾਰਲੀਮੈਂਟ ਵਿੱਚ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ ਉਹਨਾਂ ਦੀ ਨੁਮਾਇੰਦਗੀ ਕਰ ਸਕਣ ਲੋਕਾਂ ਦੇ ਹੱਕ ਖੋਣਾ ਮਤਲਬ ਸਰਾਸਰ ਗਲਤ ਆ ਜਾਤੀ ਆ ਅੱਜ ਇਸ ਤਰੀਕੇ ਨਾਲ ਉਹਨਾਂ ਨੂੰ ਬਖਤਰਬੰਦ ਗੱਡੀਆਂ ਦੇ ਵਿੱਚ ਲਿਆਦਾ ਗਿਆ ਜਿਵੇਂ ਬਹੁਤ ਵੱਡਾ ਖੂਨਖਾਰ ਦਰਿੰਦਾ ਬੰਦਾ ਹੁੰਦਾ ਇਸ ਤਰ੍ਹਾਂ ਪੇਸ਼ ਕੀਤਾ ਗਿਆ ਵੀ ਜਿਵੇਂ ਕੋਈ ਮਲਕ ਕਿਸਮ ਦਾ ਕ੍ਰਿਮੀਨਲ ਹਾਰਡ ਕ੍ਰਿਮੀਨਲ एनएसए एक डिटेंशन ਆ एनएसए ਕੋਈ ਸਜ਼ਾ ਨਹੀਂ ਹੈ ਪ੍ਰੋਵੈਂਟਿਵ ਐਕਸ਼ਨ ਆ ਤੇ एनएसए ਦੇ ਤਹਿਤ ਇਸ ਤਰ੍ਹਾਂ ਮਲ ਜਿਹੜਾ ਪਾਰਲੀਮੈਂਟ ਦਾ ਸਿਸਟਮ ਆ ਉਹ ਵੀ ਤੋੜਿਆ ਪਾਰਲੀਮੈਂਟ ਦੇ ਵਿੱਚ ਇਸ ਤਰ੍ਹਾਂ ਦੀਆਂ ਸਿਕਿਉਰਟੀ ਦੀਆਂ ਗੱਡੀਆਂ ਤੇ ਬਾਹਰਲੀ ਸਿਕਿਉਰਟੀ ਮਲ ਇੱਕਦਮ ਅੰਦਰ ਲੈ ਕੇ ਜਾਣਾ ਉਹ ਵੀ ਸਰਾਸਰ ਗਲਤ ਹੈ ਜਦੋਂ ਕਿ ਪਾਰਲੀਮੈਂਟ ਦੇ ਵਿੱਚ ਆਪਣੀ ਸਿਕਿਉਰਟੀ ਹੁੰਦੀ ਆ ਪਾਰਲੀਮੈਂਟ ਦਾ ਆਪਣਾ ਸਿਸਟਮ ਹੁੰਦਾ ਪਾਰਲੀਮੈਂਟ ਦੇ ਵਿੱਚ ਆਪਣੀਆਂ ਗੱਡੀਆਂ ਹੁੰਦੀਆਂ ਪਾਰਲੀਮੈਂਟ ਦੇ ਮੈਂਬਰਾਂ ਨੂੰ ਲਿਜਾਣ ਲਈ ਜ्या ਉਹਨਾਂ ਤੇ ਸਟਿੱਕਰ ਲੱਗੇ ਹੁੰਦੇ ਆ ਤੇ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੀਆਂ ਗੱਡੀਆਂ ਸਿਕਿਉਰਿਟੀ ਦੇ ਰੂਪ ਦੇ ਵਿੱਚ ਅੰਦਰ ਬਾੜੀਆਂ ਉਹ ਵੀ ਮਤਲਬ ਇੱਕ ਕਿਸਮ ਦੀ ਪਾਰਲੀਮੈਂਟ ਸਿਸਟਮ ਦੀ ਵੀ ਇੱਕ ਤਵਾਹੀ ਆ ਇੱਕ ਕਿਸਮ ਦੀ ਜਿਹੜੀ ਅੱਜ ਹੋਈ ਆ ਸੋ ਇਸ ਕਰਕੇ ਮੈਂ ਕਹਿਣਾ ਵੀ ਇਹ ਬੜਾ ਇੱਕ ਗੈਰ ਲੋਕਰਾਜੀ ਗੈਰ ਮਨੁੱਖੀ ਤਾਰਾ ਸੋ ਅੱਜ ਵੀ ਅਸੀਂ ਮੰਗ ਕਰਦੇ ਆ ਕਿ ਉਹਨਾਂ ਨੂੰ ਨਸਰ ਉਹ ਕੀਤਾ ਜਾਵੇ ਅਤੇ ਸਰੋ ਮਨੇ ਅਸੀ ਜਿਹੜਾ ਹੈ ਜਿਹੜਾ ਇਸ ਗੱਲ ਤੇ ਅਸੀਂ ਮੰਨ ਕਰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਰਪਾਲ ਸਿੰਘ ਹੋਰਾਂ ਦੀ ਰਿਹਾਈ ਲਈ ਐਨਐਸਰ ਉਹ ਕਰਨ ਲਈ ਜੇ ਸਰਕਾਰ ਨੇ ਮਲ ਤੁਰਤ ਲੋਕਾਂ ਦੇ ਫਤੋਵੇ ਵੱਲ ਧਿਆਨ ਨਾ ਦਿੱਤਾ ਤੇ ਅੱਗੇ ਲਈ ਆਉਣ ਵਾਲੇ ਸਮੇਂ ਲਈ ਕੋਈ ਜਾਂਤਕ ਸੰਘਾਰ ਸੇ ਵਿੜਨਾ ਪੈ ਸਕਦਾ ਦੂਜਾ ਮੈਂ ਕਹਿਣਾ ਚਾਹੁੰਦਾ ਅੱਜ ਕਿ ਬੀਬੀ ਸਰਜੀਤ ਕੌਰ ਦੇਵੋਇਤੇ ਪੱਛਮੀ ਜਿਲੰਦਰ ਹਲਕੇ ਤੋਂ ਚੋਣ ਲੜ ਰਹੇ ਨੇ ਉਹਨਾਂ ਦੀ ਮਦਦ ਦੇ ਲਈ ਸਮੂਹ ਪੰਥਦਰਦੀਆਂ ਨੂੰ ਪੰਥ ਰਤੈਸ਼ੀਆਂ ਨੂੰ ਜਿਹੜੇ ਤੱਕੜੀ ਨੂੰ ਪਿਆਰ ਕਰਦੇ ਨੇ ਜਿਹੜੇ ਤੱਕੜੀ ਦੀ ਸ਼ਾਨ ਤੇ ਤੱਕੜੀ ਦੀ ਜਿੱਤ ਦੀ ਆਸ ਤੇ ਵਿਸ਼ਵਾਸ ਕਰਦੇ ਨੇ ਉਹਨਾਂ ਸਾਰਿਆਂ ਨੂੰ ਅਪੀਲ ਆ ਕਿ ਉਹ ਬੀਬੀ ਸਰਜੀਤ ਕੌਰ ਉਹਨਾਂ ਦੀ ਮਦਦ ਤੇ ਆਉਣ ਕਿਉਂਕਿ ਬੀਬੀ ਸਰਜੀਤ ਕੌਰ ਹੱਕ ਸੱਚ ਦੀ ਲੜਾਈ ਲੜ ਰਹੇ ਨੇ ਬੀਬੀ ਸਰਜੀਤ ਕੌਰ ਨੂੰ ਪੰਜਾਬ ਦੀ ਸਰਕਾਰ ਨੇ ਜਿਸ ਤਰ੍ਹਾਂ ਸਰਕਾਰੀ ਸ਼ਕਤੀ ਰਹੀ ਮਲ ਉਹਨਾਂ ਨੂੰ ਦਬਾਉਣ ਦਾ ਯਤਨ ਕੀਤਾ ਔਰ ਸਰਕਾਰ ਦੀ ਸਰਕਾਰੀ ਸ਼ਕਤੀ ਦੀ ਸਰਕਾਰੀ ਲਾਲਤਿਆਂ ਦੀ ਸਰਕਾਰੀ ਦਬਾ ਦੀ ਜਿਵੇਂ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਉਸ ਬੀਬੀ ਦੀ ਨੂੰ ਸ਼ਾਬਾਸ਼ ਦੇਣੀ ਚਾਹੀਦੀ ਆ ਉਸ ਬੀਬੀ ਦੀ ਸਪੋਰਟ ਤੇ ਖੜਨਾ ਚਾਹੀਦਾ ਜਿਹੜੇ ਲੋਗ ਮਨੁੱਖੀ ਸੇਵਾ ਦੀ ਕਦਰ ਕਰਦੇ ਨੇ ਉਹਨਾਂ ਨੂੰ ਮੈਂ ਸਮਝਦਾ ਅੱਜ ਲੋੜ ਆ ਬੀਬੀ ਸਰਜੀਤ ਕੌਰ ਦੀ سپورਟ ਤੇ ਆਉਣ ਦੀ ਕਿਉਂਕਿ ਅੱਜ ਜਿਸ ਤਰ੍ਹਾਂ ਜਲੰਧਰ ਨੂੰ ਸਰਕਾਰਾਂ ਨੇ ਆਪਣੀ ਸ਼ਕਤੀ ਨਹੀਂ ਕੇਂਦਰ ਸਰਕਾਰ ਨੇ ਵੀ ਆਪਣੀ ਸ਼ਕਤੀ ਸਾਰੀ ਝੋਕਤੀ ਤੇ ਸੂਬਾ ਸਰਕਾਰ ਨੇ ਵੀ ਆਪਣੀ ਸ਼ਕਤੀ ਝੋਕਤੀ ਔਰ ਜਿਸ ਤਰ੍ਹਾਂ ਸਰਕਾਰੀ ਮਸ਼ੀਨਰੀ ਦੀ ਇੱਥੇ ਦੁਰਵਰਤੋਂ ਹੋ ਰਹੀ ਆ ਔਰ ਪੰਜਾਬ ਦਾ ਸਾਰਾ ਕਾਰੋਬਾਰ ਠੱਪ ਹੋਇਆ ਪਿਆ ਪੰਜਾਬ ਦੇ ਲੋਕ ਤਰਾ ਤਰਾ ਕਰ ਰਹੇ ਨੇ ਹੁਣ ਮੌਨ ਮੌਨਸੂਨ ਮੌਸਮਾਂ ਹੜ੍ਹਾਂ ਦੇ ਡਰ ਪੈਦਾ ਹੋਇਆ ਵਾ ਤੇ ਕਿਸੇ ਤਰ੍ਹਾਂ ਦਾ ਵੀ ਨਦੀਆਂ ਨਾਲਿਆਂ ਦਾ ਸਿਵਰ ਦਾ ਕੋਈ ਉਚਿਤ ਪ੍ਰਬੰਧ ਨਾ ਹੋਣ ਕਰਕੇ ਬਹੁਤ ਸਾਰੇ ਇਲਾਕਿਆਂ ਵਿੱਚ ਪਾਣੀ ਭਰਿਆ ਖੜਾ ਤੇ ਲੋਕਾਂ ਵਿੱਚ ਤਰਾਤਰਾਂ ਹੋਈ ਪਈ ਆ ਤੇ ਜਿਵੇਂ ਕਹਿੰਦੇ ਰੋਮ ਸੜ ਰਿਹਾ ਨੀਰੋ ਬਰਸਰੀ ਬਜ਼ਾਰ ਰਿਹਾ ਮੁੱਖ ਮੰਤਰੀ ਸਾਹਿਬ ਆਪਣਾ ਜਿਹੜਾ ਦਫਤਰਾ ਕੇਂਦਰੀ ਦਫਤਰ ਛੱਡ ਕੇ ਜਲੰਧਰ ਦੇ ਵਿੱਚ ਆ ਕੇ ਬੈਠੇ ਨੇ ਔਰ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਸੀਤਲਨ ਰਾਗੁਣਾ ਨੇ ਕੱਲ ਚੈਲੇਂਜ ਕੀਤਾ ਮੈਂ ਸਮਝਦਾ ਉਹਨੇ ਬੜੀ-ਬੜੀ ਨਿਮੋਸ਼ੀ ਜਵਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬਣਾਇਆ ਮੁੱਖ ਮੰਤਰੀ ਸਾਹਿਬ ਆਪ ਹੀ ਗੁਨਾਹਾਂ ਦੇ ਘੇਰੇ ਵਿੱਚ ਘਿਰ ਗਏ ਆਪ ਹੀ ਉਸ ਚੈਲੇਂਜ ਨੂੰ ਕਬੂਲ ਨਾ ਕਰਕੇ ਉਹਨਾਂ ਵੱਲੋਂ ਲਾਏ ਜਿਹੜੇ ਦੋਸ਼ ਆ ਉਹ ਸੱਚੇ ਸਾਬਤ ਕਰ ਗਏ ਸੋ ਇਸ ਲਈ ਮੁੱਖ ਮੰਤਰੀ ਸਾਹਿਬ ਨੂੰ ਸਿਵਾ ਦੇਣਾ ਚਾਹੀਦਾ ਮੈਂ ਸਮਝਦਾ ਪਬਲਿਕ ਤੌਰ ਤੇ ਜਿਸ ਤਰ੍ਹਾਂ ਉਹਨਾਂ ਨੂੰ ਕਟਹਿਰੇ ਵਿੱਚ ਖੜੇ ਕਰਕੇ ਮੈਂ ਚੈਲੰਜ ਕੀਤਾ ਤੇ ਉਹਦਾ ਕੋਈ ਜਵਾਬ ਨਹੀਂ ਦੇ ਸਕੇ ਸੋ ਮੈਂ ਸਮਝਦਾ ਕਿ ਆ ਜਿਹੜੀ ਚੋਣ ਆ ਰਹੀ ਆ ਗੁਲੰਦਰ ਪੱਛਮੀ ਦੇ ਲੋਕ ਹੱਕ ਸੱਚ ਤੇ ਇਨਸਾਫ ਲਈ ਲੜਨ ਵਾਲੀ ਉਮੀਦਵਾਰ ਜੋ ਤਕੜੀ ਚੋਣਸ਼ਾਰ ਤੇ ਚੋਣ ਲੜ ਰਹੀ ਆ ਬੀਬੀ ਸਰਜੀਤ कौर ਉਹਨਾਂ ਨੂੰ ਵੋਟਾਂ ਪਾਉਣਗੇ ਔਰ ਅਸੀਂ ਕੱਲ ਨੂੰ ਸਾਰੇ ਵਰਕਰਾਂ ਨੂੰ ਸਾਰੇ ਲੀਡਰ ਸੇਵਾਵਾਂ ਨੂੰ ਕੱਲ ਨੂੰ 11 ਵਜੇ ਬੁਲਾਇਆ ਵੀ 2-3 ਦਿਨ ਪੂਰੀ ਜੋਰ ਸ਼ੋਰ ਨਾਲ ਬੀਬੀ ਜੀ ਹੋਰਾਂ ਦੀ ਮੁਹਿੰਮ ਤੇ ਅਸੀਂ ਪੂਰੀ ਤਾਨ ਨਾਲ ਲਾਵਾਂਗੇ ਮੈਂ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਦੁਨੀਆ ਭਰ ਦੇ ਲੋਕਾਂ ਨੂੰ ਇਨਸਾਫ ਪਸੰਦ ਲੋਕਾਂ ਨੂੰ ਜੋ ਇੱਕ ਪੀੜਤ ਔਰਤਾ ਵਿਧਵਾ ਔਰਤਾ ਔਰ ਇੱਕ ਕੁਰਬਾਨੀ ਵਾਲੇ ਸਰਵਰਗੀਏ ਜਥੇਦਾਰ ਪ੍ਰੀਤਮ ਸਿੰਘ ਦੀ ਸੇਵਾ ਵਾਲਾ ਪਰਿਵਾਰ उस परिवार की मदद से आता हिस्सा पा लुध्याना देखिए अगर कोई ऐसी हिंसा होती है अगर कोई ऐसा हमला हुआ है तो हम तो उसकी निंदा करते हैं क्या हुआ है मुझे मालूम नहीं है मगर किसी किस्म की हिंसा कार्रवाई जो है वो होनी नहीं चाहिए और इसीलिए हम कहना चाहते हैं कि पंजाब सरकार मुख्यमंत्री साहब को वो लालेसनेस जो प्रदेश में हुई है एक सीट के लिए किसी उम्मीदवार को प्रेशराइज करने के लिए और जो वोटर्स हैं उनको प्रेशराइज करने के लिए सारी सरकारी शक्ति का इस्तेमाल ना करें एक सीट से ना तो सरकार गिरने वाली है ना सरकार कोई रहने वाली है तो सारा प्रदेश सिक्के पर टक दिया तो अच्छी बात नहीं है ਸੁਖਵੀਰ ਬਾਦਲ ਤੁਹਾਡੇ ਉਮੀਦਵਾਰ ਦੇ ਅੰਕ ਦੇ ਵਿੱਚ ਨਹੀਂ ਹੈ ਜੋ ਇਥੋਂ ਕੜਾ ਕੀਤਾ ਗਿਆ ਕੀ ਸੁਖਵੀਰ ਬਾਦਲ ਤਕੜੀ ਨੂੰ ਪਸੰਦ ਨਹੀਂ ਕਰਦਾ ਦੇਖੋ ਸਾਹਿਬ ਸੁਖਵੀਰ ਸਿੰਘ ਬਾਦਲ ਨੂੰ ਮੈਂ ਤਾਂ ਅਪੀਲ ਕਰਾਂਗਾ ਕਿ ਤਕੜੀ ਦੀ ਬੇਇੱਜ਼ਤੀ ਨਾ ਕਰੋ ਤਕੜੀ ਦੀ ਬੇਅਦਬੀ ਨਾ ਕਰਨ ਤਕੜੀ ਦੇ ਨਾਲ ਖੜਨ ਤਕੜੀ ਪੰਥਲੀ ਮਹਾਂ ਜਥੇਬੰਦੀ ਸ਼ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਆ ਤਕੜੀ ਦੀ ਇਸ ਤਰ੍ਹਾਂ ਬੇਇੱਜ਼ਤੀ ਜਿਹੜੀ ਆ ਉਹ ਪੰਥਦਰਦੀਆਂ ਦੇ ਪੰਥਕ ਸਫਾ ਦੇ ਵਿੱਚ ਇੱਕ ਨਿਰਾਸ਼ਾ ਪੈਦਾ ਕਰਦੀ ਆ ਮਤਲਬ ਇਸ ਤਰ੍ਹਾਂ ਦਾ ਵਰਤਾਰ ਨਹੀਂ ਹੋਣਾ ਚਾਹੀਦਾ ਜੋ ਜਲੰਧਰ ਪਛਮੀ ਸੀਟ ਤੇ ਉਹਨਾਂ ਵੱਲੋਂ ਜਾਂ ਉਹਨਾਂ ਦੇ ਕੋ ਸਾਥੀਆਂ ਵੱਲੋਂ ਕੀਤਾ ਜਾ ਰਿਹਾ ਸੋ ਜਿਹੜੇ ਇਲੈਕਸ਼ਨ ਹੋ ਰਿਹਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ